ਮੈਂ ਹਰਬੰਸ ਲਾਲ।
ਸਰ, ਜਿਹੜੀ ਬੇਟੀ ਦਾ ਤੁਸੀਂ ਕਹਿ ਰਹੇ ਹੋ ਮੌਤ ਹੋਈ ਆ, ਤੁਹਾਡੀ ਕੀ ਲੱਗਦੀ?
ਬੇਟੀ ਮੇਰੀ।
ਕੀ ਕਾਰਨ ਬਣਿਆ ਜਿਹੜਾ?
ਕਾਰਨ ਕੋਈ ਇਹਨਾਂ ਦਾ ਘਰੇਲੂ ਦਾਜ ਦੂਜ ਦਾ ਸੀਗਾ ਚੱਕਰ, ਜਿਹੜੇ ਕਰਕੇ ਸਾਨੂੰ ਮਤਲਬ ਕਿ ਪਰੇਸ਼ਾਨ ਕਰਦੀ ਸੀ ਸੱਸ ਜਿਹੜੀ ਹੈ, ਉਹਦੇ ਕਰਕੇ ਮਤਲਬ ਜ਼ਿਆਦਾ ਇਹ ਖਲਾਰਾ ਪਿਆ ਹੈ।
ਕੱਲ ਤੋਂ ਪਹਿਲਾਂ ਵੀ ਕਦੀ ਕੁਝ ਲੜਾਈ ਝਗੜਾ ਹੋਇਆ?
ਪਹਿਲੇ ਵੀ ਹੋਈ, ਬੜੀ ਵਾਰ ਹੋਈ ਸੀ। ਮੈਨੂੰ ਦੱਸਦੀ ਸੀ ਮੇਰੀ ਬੇਟੀ, ਮੇਰੇ ਨਾਲ ਬਹੁਤ ਕਰਦੀ ਰਹੀ ਆ ਵੀ ਡੈਡੀ ਮੈਨੂੰ ਪਰੇਸ਼ਾਨ ਕਰਦੇ ਆ। ਫਿਰ ਮੈਂ ਸਮਝਾ ਦਿੰਦਾ ਸੀ ਘਰ ਜਾ ਕੇ, ਜਿੱਦਾਂ ਵੀ ਮੇਰੇ ਕੋਲ ਹੁੰਦਾ ਸੀਗਾ। ਪਰ ਕੱਲ ਜਿਹੜਾ ਇਹਨੇ, ਅਸੀਂ ਵਿਆਹ ਗਏ ਸੀ, ਬਾਅਦ ਚ ਇਹਨੇ ਮਤਲਬ ਕਿ 4:15 ਵਜੇ ਸਾਨੂੰ ਫੋਨ ਕੀਤਾ, ਡੈਡੀ ਮੈਨੂੰ ਕੁੱਟਮਾਰ ਬਹੁਤ ਕੀਤੀ ਬਰਿੰਦਰ ਨੇ ਤੇ ਨਾਲ ਜਿਹੜੀ ਉਹਦੀ ਮਾਂ ਹੈ। ਤੇ ਬਾਅਦ ਚ ਜਦੋਂ ਅਸੀਂ ਇੱਥੇ, ਮੈਂ ਕਿਹਾ ਮੈਂ ਆ ਗਿਆ, ਮਤਲਬ ਕਿ ਤੂੰ ਡਰਨਾ। ਫੋਨ ਤੇ ਗੱਲ ਹੋਈ ਮੇਰੀ ਬਕਾਇਦਾ ਉਹਦੇ ਨਾਲ। ਸਕੂਲ ਮੈਂ ਗਿਆ ਪਹਿਲੇ ਸਵੇਰੇ, ਭੁੱਲੂਵਾਲ ਸਕੂਲ ਦੇ ਵਿੱਚ ਵੀ ਗਿਆ, ਉੱਥੇ ਵੀ ਮੈਂ ਦੋ ਵਾਰੀ ਮਿਲ ਕੇ ਆਇਆ। ਪਰ ਮੈਨੂੰ ਪਤਾ ਨਹੀਂ ਮੇਰੀ ਬੇਟੀ ਨੇ ਚਲ ਜਾਣਾ ਇੱਥੋਂ ਦੁਨੀਆ ਤੋਂ। ਉਹ ਜਿੱਲੇ ਮੈਂ ਉੱਥੇ ਘਰ ਪਹੁੰਚਾ, ਇਹ ਹੈ ਨਹੀਂ ਘਰ। ਇਹ ਪਰਨਮ ਲੈ ਗਏ ਕੁੜੀ ਨੂੰ, ਪਹਿਲੇ ਮੈਡੀਸਿਟੀ, ਫਿਰ ਪਰਨਮ, ਉਸ ਤੋਂ ਬਾਅਦ ਸਿਵਲ ਹਸਪੀਟਲ। ਪਰਨਮ 'ਚ ਅਸੀਂ ਆਪਣੀ ਬੇਟੀ ਨੂੰ ਅਸੀਂ ਮਿਲਿਆ, ਉਹ ਮ੍ਰਿਤਕ ਮਤਲਬ ਦੇਖੀ ਅਸੀਂ। ਤੇ
ਪ੍ਰਸ਼ਾਸਨ ਨੇ ਇਹਦੇ ਬਾਰੇ ਕੀ ਕਾਰਵਾਈ ਕੀਤੀ?
ਹਜੇ ਤੱਕ ਕੁਛ ਨਹੀਂ ਹੋਇਆ ਜੀ। ਹਜੇ ਤੱਕ ਹੁਣ ਮਤਲਬ ਕਿ ਹੋਣਾ ਹੈ, ਜੋ ਵੀ ਹੋਏਗਾ ਕਾਰਵਾਈ ਕਰਨਗੇ। ਮਤਲਬ ਕਿ ਮੰਗ ਇਹਨਾਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਦੋਸ਼ੀਆਂ ਦੋਨਾਂ ਨੂੰ, ਸਖਤ ਤੋਂ ਸਖਤ ਸਜ਼ਾ ਜਿੰਨੀ ਵੀ ਹੋ ਸਕੇ ਉਨੀ ਮਿਲੇ ਬਸ।
ਕੀ ਮੰਗ ਕੀ ਕਰਦੇ?
ਮੇਰਾ ਇਹੋ ਹੀ ਕਹਿਣਾ ਹੈ। ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਬਾਅਦ 'ਚ ਮੇਰਾ ਸਾਰੇ ਸਾਥ ਦੇਣ। ਹਾਂਜੀ, ਇਨਸਾਫ ਮਿਲਣਾ ਚਾਹੀਦਾ ਮੈਨੂੰ ਬਸ।
ਬੀਤੇ ਦਿਨੀ ਮਿਤੀ 23 ਨਵੰਬਰ 2025 ਨੂੰ ਹਰਵੰਸ ਲਾਲ ਸਨ of Kartara Ram ਜਿਹੜੇ ਆ, ਇਹਨਾਂ ਨੇ ਆ ਕੇ ਸਾਡੇ ਪਾਸ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਉਹਨਾਂ ਨੇ ਆਪਣੀ ਲੜਕੀ ਜਿਹੜੀ ਪ੍ਰਦੀਪ ਕੌਰ ਆ, ਜਿਸ ਦੀ ਉਮਰ ਕਰੀਬ 26 ਸਾਲ ਦੀ, ਉਹਦੀ ਸ਼ਾਦੀ 19/2/25 ਨੂੰ ਵਰਿੰਦਰ ਸਿੰਘ ਪੁੱਤਰ ਲੇਟ ਮਹਿੰਦਰ ਸਿੰਘ ਵਾਸੀ ਡਗਨ ਥਾਣਾ ਹਾਜੀਪੁਰ ਨਾਲ ਕੀਤੀ ਸੀ, ਜੋ ਦੋਵੇਂ ਜਿਹੜੇ ਆ ਹਸਬੰਡ ਵਾਈਫ ਸਰਕਾਰੀ ਟੀਚਰ ਸੀਗੇ। ਜੋ ਸ਼ਾਦੀ ਤੋਂ ਕੁਝ ਸਮੇਂ ਬਾਅਦ ਹੀ ਜਿਹੜਾ ਉਹਨਾਂ ਦੀ ਲੜਕੀ ਨੂੰ ਉਹਦੇ ਹਸਬੰਡ ਤੇ ਸੱਸ ਜਿਹੜੀ ਹੈ ਮਹਿੰਦਰ ਕੌਰ, ਉਹਦੇ ਵੱਲੋਂ ਤੰਗ ਕਰਨਾ, ਸੌਰੀ ਹਰਬੰਸ ਕੌਰ ਵੱਲੋਂ ਤੰਗ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਸੀ, ਜੋ ਪਹਿਲਾਂ ਵੀ ਸਮਝਾਇਆ ਸੀ। ਜੋ ਮਿਤੀ 22 ਤਰੀਕ ਦੀ ਸ਼ਾਮ ਨੂੰ ਉਹਦੀ ਲੜਕੀ ਨੇ ਉਹਨੂੰ ਫੋਨ ਕਰਕੇ ਦੱਸਿਆ ਕਿ ਉਸਦਾ ਪਤੀ ਤੇ ਸੱਸ ਦੀ ਉਸਦੀ ਕੁੱਟਮਾਰ ਕਰ ਰਹੇ ਹਨ, ਤੇ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਾ ਵੀ ਉਹਦੀ ਲੜਕੀ ਨੂੰ ਜਿਹੜੀ ਆ ਸਿਵਲ ਹਸਪਤਾਲ ਹੁਸ਼ਿਆਰਪੁਰ Mukerian ਲੈ ਕੇ ਗਏ ਸੀ, ਜਿੱਥੇ ਉਹਨਾਂ ਦੀ ਮੌਤ ਹੋ ਗਈ ਆ। ਜਿਨ੍ਹਾਂ ਨੇ ਬਿਆਨ ਦਰਜ ਕਰਾਇਆ ਕਿ ਜਿਹੜੀ ਉਹਨਾਂ ਦੀ ਲੜਕੀ ਉਸਦੇ ਪਤੀ ਅਤੇ ਸੱਸ ਵੱਲੋਂ ਤੰਗ ਪਰੇਸ਼ਾਨ ਕਰਨ ਕਰਕੇ ਜਿਹੜੀ ਆ ਖਤਮ ਹੋਈ ਆ, ਜੋ ਬਿਆਨ ਦੇ ਉੱਤੇ ਕਾਰਵਾਈ ਕਰਦੇ ਹੋਏ FIR number 88 ਜਿਹੜੀ ਆ ਮਿਤੀ 23/11/25 ਦਰਜ ਕੀਤੀ ਸੀ। ਹੁਣ ਉਹ ਦੋਵਾਂ ਨੂੰ ਅਰੈਸਟ ਕਰ ਲਿਆ ਸੀ, ਜੋ 2 ਦਿਨ ਦੇ ਪੁਲਿਸ ਰਿਮਾਂਡ ਦੇ ਉੱਤੇ ਹੈਗੇ ਆ। ਜਿੱਦਾਂ ਜੋ ਜੋ ਸਬੂਤ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।